ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਮੌਕੇ ਤੇ ਵੀ ਦੋ ਕਾਨਫਰੰਸ ਹੋਈਆਂ, ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਤੇ ਦੂਜੀ ਬਾਗੀ ਧੜੇ ਵੱਲੋਂ ਕੀਤੀ ਗਈ। ਇਸ ਦੇ ਵਿੱਚ ਕੀ ਖਾਸ?
ਸ਼੍ਰੋਮਣੀ ਅਕਾਲੀ ਦਲ 'ਚ ਵੀ ਇੰਨਾ ਕੁਝ ਝੜੀ ਦੀ ਤਰ੍ਹਾਂ ਵਾਪਰ ਰਿਹਾ, ਆਏ ਦਿਨ ਕੋਈ ਨਾ ਕੋਈ ਬੱਦਲ ਫਟਦਾ ਹੈ, ਕੋਈ ਨਾ ਕੋਈ ਝੜੀ ਲੱਗਦੀ ਹੈ। ਸੋ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਹੈ, ਸੰਗਰੂਰ ਦੇ ਅੰਦਰ ਵੀ ਇੱਦਾਂ ਹੀ ਅਕਾਲੀ ਦਲ ਅਕਾਲੀ ਦਲ ਹੋਇਆ ਪਿਆ।
ਹੂੰ
ਇਸ ਕਰਕੇ ਹੋਇਆ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਅਕਾਲੀ ਦਲ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਜਿਹਦੀ ਬਰਸੀ ਮਨਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਇਸੇ ਅਕਾਲੀ ਦਲ ਦੇ ਪ੍ਰਧਾਨ ਰਹੇ, ਲੰਬਾ ਸਮਾਂ ਅਗਵਾਈ ਕੀਤੀ, ਬੜਾ ਇੱਕ ਜਾਣਿਆ ਪਹਿਚਾਣਿਆ ਚਿਹਰਾ। ਖਾਸ ਤੌਰ ਤੇ ਰਾਜੀਵ ਲੌਂਗੋਵਾਲ ਜਦੋਂ ਸਮਝੌਤਾ ਹੋਇਆ, ਉਹ ਹਮੇਸ਼ਾ ਇੱਕ ਇਤਿਹਾਸਕ ਤੌਰ ਤੇ, ਦਸਤਾਵੇਜ਼ ਦੇ ਤੌਰ ਤੇ ਯਾਦ ਰਹੇਗਾ।
ਹੂੰ
ਹਾਲਾਂਕਿ ਕੇਂਦਰ ਉਹਦੇ ਤੋਂ ਮੁਨਕਰ ਹੋ ਗਿਆ ਤੇ ਉਹ ਗੱਲ ਸਿਰੇ ਨਹੀਂ ਲੱਗ ਸਕੀ, ਗੱਲ ਰਹਿ ਗਈ ਵਿਚਕਾਰ, ਉਹਦਾ ਖਮਿਆਜ਼ਾ ਅਕਾਲੀ ਦਲ ਨੂੰ ਹੀ ਭੁਗਤਣਾ ਪਿਆ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਜਾਤੀ ਤੌਰ ਤੇ ਵੀ ਆਪਣੀ ਜਾਨ ਦੇ ਕੇ ਭੁਗਤਣਾ ਪਿਆ।
ਜੀ
ਸੋ ਸੰਤ ਹਰਚੰਦ ਸਿੰਘ ਲੌਂਗੋਵਾਲ ਇੱਕ ਵੱਡਾ ਨਾਂ ਹੈ, ਉਸ ਨਾਂ ਦੀ ਆਪਾਂ ਜਦੋਂ ਗੱਲ ਕਰ ਰਹੇ ਹਾਂ ਤਾਂ ਉਸ ਦੀ ਬਰਸੀ ਮਨਾਉਣ ਦੇ ਲਈ ਅਕਾਲੀ ਦਲ ਇਸ ਵੇਲੇ ਦੋਫਾੜ ਹੁੰਦਾ ਨਜ਼ਰ ਹੋ ਰਿਹਾ।
ਹੂੰ
ਇੱਕ ਪਾਸੇ ਦੀ ਅਗਵਾਈ ਤਾਂ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ ਕੱਲ੍ਹ ਸੰਗਰੂਰ ਦੇ ਵਿੱਚ ਹੀ, ਦੂਜੇ ਪਾਸੇ ਦੀ ਅਗਵਾਈ ਜਿਹੜੀ ਹੈਗੀ ਹੈ ਸੁਖਦੇਵ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਦੂਜੇ ਅਕਾਲੀ ਆਗੂ ਕਰ ਰਹੇ ਸਨ।
ਜੀ ਐਸਜੀਪੀਸੀ ਦੀਆਂ ਚੋਣਾਂ ਦੇ ਲਈ ਜਨਵਰੀ ਫਰਵਰੀ ਦਾ ਜਿਹੜਾ ਮਹੀਨਾ ਉਹ ਦੇਖਣ ਦੇ ਵਿੱਚ ਆ ਰਿਹਾ ਕਿ ਜਨਵਰੀ ਫਰਵਰੀ ਦੇ ਮਹੀਨੇ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ।
ਕਿ ਜਿਹੜੀਆਂ ਪਿਛਲੀਆਂ ਵੋਟਾਂ ਸੀ ਕਿਹਾ ਜਾਂਦਾ ਕਿ ਬਵੰਜਾ ਲੱਖ ਤੋਂ ਉੱਪਰ ਵੋਟਾਂ ਸੀ ਤੇ ਹੁਣ ਜਿਹੜਾ ਮੁਸ਼ਕਲ ਨਾਲ ਸਤਾਈ ਲੱਖ ਤੋਂ ਉੱਪਰ ਹੀ ਵੋਟਾਂ ਬਣੀਆਂ, ਯਾਨੀ ਕਿੰਨੀ ਗਿਣਤੀ ਘੱਟ ਹੈ।
ਹੂੰ
ਇਹਦੇ ਰੀਜ਼ਨ ਕਾਰਨ ਜੋ ਵੀ ਹੋਣ, ਸਰੋਂ ਸਾਹਿਬ ਨੇ ਇਹ ਵੀ ਕਿਹਾ ਕਿ ਜੀ punjabi ਵੱਡੀ ਗਿਣਤੀ 'ਚ ਬਾਹਰ ਜਾ ਰਹੇ ਹੈ, ਇਸ ਕਰਕੇ ਵੀ ਕਹਿੰਦੇ ਜਿਹੜੀਆਂ ਹੈਗੀਆਂ ਵੋਟਾਂ ਘੱਟ ਬਣ ਰਹੀਆਂ।
ਐਸਜੀਪੀਸੀ ਜਿਹੜੀਆਂ ਇਲੈਕਸ਼ਨ ਨੇ ਉਹ ਅਲੱਗ ਤੋਂ ਹੁੰਦੀਆਂ ਨੇ ਕਿਉਂਕਿ ਇਸ ਵਾਰੀ ਉਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ, ਪਰ ਇੱਥੇ ਵੱਡਾ ਸਵਾਲ ਇਹ ਹੈ ਕਿ ਹੁਣ ਤੋਂ ਪਹਿਲਾਂ ਉਹਨਾਂ ਦੀਆਂ ਵੋਟਾਂ ਕਿਉਂ ਨਹੀਂ ਬਣਾਈਆਂ ਗਈਆਂ, ਹੁਣ ਤੋਂ ਪਹਿਲਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕਿਉਂ ਨਹੀਂ ਸੀ ਪਤਾ?
ਵੀਹ ਸੌ ਗਿਆਰਾਂ ਤੋਂ ਲੈ ਕੇ ਚੌਵੀ ਆ ਗਿਆ, ਪੰਜ ਸਾਲਾਂ ਬਾਅਦ ਇਸ ਸੰਸਥਾ ਦੀ ਇਲੈਕਸ਼ਨ ਹੋਣੀ ਹੁੰਦੀ ਹੈ।
ਹੂੰ
ਹੁਣ ਤੁਸੀਂ ਦੇਖੋ ਵੀਹ ਸੌ ਗਿਆਰਾਂ ਤੋਂ ਲੈ ਕੇ ਹੁਣ ਤੱਕ ਕਿੰਨਾ ਸਮਾਂ ਨਿਕਲ ਗਿਆ, ਚੋਣ ਨਹੀਂ ਹੋਈ, ਵੋਟਾਂ ਦੀ ਕੋਈ ਸੁਧਾਈ ਨਹੀਂ ਹੋਈ।
ਜੀ ਹੂੰ
ਪਿਛਲੇ ਸਮੇਂ 'ਚ ਕਿੰਨਾ ਸਮਾਂ ਤਾਂ ਪਹਿਲਾਂ ਗੁਰਦੁਆਰਾ ਕਮਿਸ਼ਨ ਦਾ ਕੋਈ ਚੇਅਰਮੈਨ ਹੀ ਨਹੀਂ ਸੀ, ਫਿਰ ਫਿਰ ਚੇਅਰਮੈਨ ਜਸਟਿਸ ਸਾਰੋਂ ਆਏ ਹੈ, ਫਿਰ ਉਹਨਾਂ ਨੂੰ ਇਹ ਸਮੱਸਿਆ ਰਹੀ ਕਿ ਦਫ਼ਤਰ ਕਿੱਥੇ ਮਿਲਦਾ ਨਹੀਂ ਮਿਲਦਾ, ਦਫ਼ਤਰ ਦਾ ਫਰਨੀਚਰ ਦੀ ਗੱਲ, ਦਫ਼ਤਰ ਦੇ ਅਮਲੇ ਦੀ ਗੱਲ, ਉਹ ਸਾਰਾ ਕੁਝ ਹੌਲੀ ਹੌਲੀ ਮੁਕੰਮਲ ਹੋਇਆ।
ਹੂੰ ਹੂੰ
ਸੋ ਇਸ ਤਰ੍ਹਾਂ ਜਿਹੜਾ ਹੈਗਾ ਅੱਗੇ ਆਪਾਂ ਕਹਿੰਦੇ ਸੀ ਨਾ ਪੰਜਾਬ 'ਚ ਜਿਹੜੇ ਗੱਡਿਆਂ ਦੀ ਸਵਾਰੀ ਹੁੰਦੀ ਸੀ, ਉਹ ਹੌਲੀ ਹੌਲੀ ਆਪਣੀ ਤੋਰ ਤੁਰੇ ਰਹਿੰਦੇ ਸੀ, ਸ਼ਾਮ ਤੱਕ ਕਿਸੇ ਨਾ ਕਿਸੇ ਕਿਨਾਰੇ 'ਤੇ ਪਹੁੰਚ ਹੀ ਜਾਂਦੇ ਸੀ।
ਹੂੰ ਜੀ
ਸੋ ਐਸਜੀਪੀਸੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੈਗੀਆਂ ਹੌਲੀ ਹੌਲੀ ਗੱਡੇ ਦੀ ਤੋਰ ਤੁਰਨੀਆਂ ਸ਼ੁਰੂ ਹੋਈਆਂ।
ਚੰਡੀਗੜ੍ਹ ਦੇ ਵਿੱਚ ਨੈਸ਼ਨਲ ਪੱਧਰ ਤੇ ਕਿਸਾਨ ਆਗੂਆਂ ਦੀ ਮੀਟਿੰਗ ਹੋਣ ਜਾ ਰਹੀ ਹੈ।
ਵੀਰਵਾਰ ਨੂੰ ਪੰਜਾਬ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ।
ਹੂੰ
ਬੜੀ ਅਹਿਮ ਮੀਟਿੰਗ ਹੈ, ਕੌਮੀ ਪੱਧਰ ਦੀ ਮੀਟਿੰਗ ਹੈ। ਮੈਂ ਕਹਾਂਗਾ ਕਿ ਸ਼ਾਇਦ ਇਹ ਦੇਸ਼ ਦੇ ਅੰਦਰ ਬਹੁਤ ਘੱਟ ਕੌਮੀ ਪੱਧਰ ਦੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਹੋਈਆਂ ਹੋਣਗੀਆਂ। ਜਿਹੜੀ ਕੱਲ੍ਹ ਹੋਣ ਜਾ ਰਹੀ ਹੈ, ਉਹਦਾ ਏਜੰਡਾ ਇਹ ਹੈ ਕਿ ਜਿਹੜੀਆਂ ਫਸਲਾਂ ਹੈਗੀਆਂ, ਉਹਨਾਂ ਦੀਆਂ ਹਾਈਬ੍ਰਿਡ ਜਿਹੜੀਆਂ ਹੈਗੀਆਂ ਕਿਸਮਾਂ ਹੈਗੀਆਂ ਨੇ, ਜੀ ਐਮ ਪਾਲਿਸੀ ਬਣਾਉਣ ਦੀ ਗੱਲ ਕਰਦੇ ਆ, ਉਹਦੇ 'ਚ ਕੀ ਕਿਸਾਨਾਂ ਦਾ ਕੋਈ ਭਲਾ ਹੈ ਜਾਂ ਵਾਤਾਵਰਨ ਦੀ ਗੱਲ ਹੈ, ਵਾਤਾਵਰਨ ਦਾ ਵਿਗਾੜ ਆਏਗਾ, ਕਿਸਾਨਾਂ ਨੂੰ ਉਹਦਾ ਨੁਕਸਾਨ ਹੋਏਗਾ। ਜੇ ਫਸਲਾਂ ਦਾ ਉਤਪਾਦਨ ਵੱਧਦਾ ਤਾਂ ਕਿਸਾਨਾਂ ਨੂੰ ਫਾਇਦਾ ਹੋਏਗਾ, ਜਾਂ ਵਪਾਰੀ ਕਾਰੋਬਾਰ ਨੂੰ ਉਹਨਾਂ ਨੂੰ ਫਾਇਦਾ ਹੋਏਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ news ਬਿਹਾਈਂਡ news. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ।
ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਕੁਝ ਨਵੇਂ ਜੁੜੇ ਹੁੰਦੇ ਨੇ, ਉਹਨਾਂ ਨੂੰ ਮੈਂ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਹੜੇ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਦੇਖਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਆ news ਬਿਹਾਈਂਡ news ਪ੍ਰੋਗਰਾਮ ਦੇ ਵਿੱਚ ਵੀ ਸਰ ਨੂੰ ਲਿਆ ਜਾਵੇ ਤਾਂ ਕਿ ਦਰਸ਼ਕਾਂ ਨੂੰ ਸਹੀ ਤੇ ਸਟੀਕ ਜਾਣਕਾਰੀ ਸਮਾਂ ਰਹਿੰਦਿਆਂ ਹੀ ਮਿਲ ਸਕੇ। ਅੱਜ ਦੀਆਂ ਖਬਰਾਂ ਦੀ ਜੇ ਗੱਲ ਕੀਤੀ ਜਾਵੇ, ਹਰ ਵਾਰ ਦੀ ਤਰ੍ਹਾਂ ਖਬਰਾਂ ਅਹਿਮ ਰਹਿਣ ਵਾਲੀਆਂ ਨੇ। ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਅਕਾਲੀ ਦਲ ਅਕਾਲੀ ਦਲ ਹੋਇਆ ਪਿਆ, ਕਿਉਂਕਿ ਜਿਸ ਹਿਸਾਬ ਦੇ ਨਾਲ ਰੱਖੜ ਪੁੰਨਿਆ ਦੇ ਮੌਕੇ ਤੇ ਅੱਡੋ ਅੱਡ ਕਾਨਫਰੰਸਾਂ ਹੋਈਆਂ, ਉੱਥੇ ਹੀ ਅੱਡ ਅੱਡ ਪਾਰਟੀਆਂ ਦੀਆਂ ਤਾਂ ਬਣਦੀਆਂ ਸੀਗੀਆਂ, ਪਰ ਹੁਣ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਮੌਕੇ ਤੇ ਵੀ ਦੋ ਕਾਨਫਰੰਸ ਹੋਈਆਂ, ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਤੇ ਦੂਜੀ ਬਾਗੀ ਧੜੇ ਵੱਲੋਂ ਕੀਤੀ ਗਈ। ਇਸ ਦੇ ਵਿੱਚ ਕੀ ਖਾਸ ਰਿਹਾ, ਇਸ ਬਾਰੇ ਆਪਾਂ ਸਿੱਧੂ ਸਾਹਿਬ ਵੱਲ ਵਧਾਂਗੇ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਬਿਲਕੁਲ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਦੇਖੋ ਬਰਸਾਤ ਦਾ ਮੌਸਮ ਹੈ, ਅਕਸਰ ਕਈ ਵਾਰੀ ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਹੈ ਕਿਹਾ ਜਾਂਦਾ ਜੀ ਜੀ ਜਲ ਥਲ ਹੋ ਗਿਆ, ਪਾਣੀ ਪਾਣੀ ਹੋਇਆ ਪਿਆ। ਸੋ ਇਸ ਤਰੀਕੇ ਦੇ ਨਾਲ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ 'ਚ ਵੀ ਇੰਨਾ ਕੁਝ ਝੜੀ ਦੀ ਤਰ੍ਹਾਂ ਵਾਪਰ ਰਿਹਾ। ਆਏ ਦਿਨ ਕੋਈ ਨਾ ਕੋਈ ਬੱਦਲ ਫਟਦਾ ਹੈ, ਕੋਈ ਨਾ ਕੋਈ ਝੜੀ ਲੱਗਦੀ ਹੈ। ਸੋ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਹੈ, ਸੰਗਰੂਰ ਦੇ ਅੰਦਰ ਵੀ ਇੱਦਾਂ ਹੀ ਅਕਾਲੀ ਦਲ ਅਕਾਲੀ ਦਲ ਹੋਇਆ ਪਿਆ।
ਹੂੰ
ਇਸ ਕਰਕੇ ਹੋਇਆ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਅਕਾਲੀ ਦਲ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਜਿਹਦੀ ਬਰਸੀ ਮਨਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਇਸੇ ਅਕਾਲੀ ਦਲ ਦੇ ਪ੍ਰਧਾਨ ਰਹੇ, ਲੰਬਾ ਸਮਾਂ ਅਗਵਾਈ ਕੀਤੀ, ਬੜਾ ਇੱਕ ਜਾਣਿਆ ਪਹਿਚਾਣਿਆ ਚਿਹਰਾ। ਖਾਸ ਤੌਰ 'ਤੇ ਰਾਜੀਵ ਲੌਂਗੋਵਾਲ ਜਦੋਂ ਸਮਝੌਤਾ ਹੋਇਆ, ਉਹ ਹਮੇਸ਼ਾ ਇੱਕ ਇਤਿਹਾਸਕ ਤੌਰ 'ਤੇ ਦਸਤਾਵੇਜ਼ ਦੇ ਤੌਰ 'ਤੇ ਯਾਦ ਰਹੇਗਾ।
ਹੂੰ
ਹਾਲਾਂਕਿ ਕੇਂਦਰ ਉਹਦੇ ਤੋਂ ਮੁਨਕਰ ਹੋ ਗਿਆ ਤੇ ਉਹ ਗੱਲ ਸਿਰੇ ਨਹੀਂ ਲੱਗ ਸਕੀ, ਗੱਲ ਰਹਿ ਗਈ ਵਿਚਕਾਰ, ਉਹਦਾ ਖਮਿਆਜ਼ਾ ਅਕਾਲੀ ਦਲ ਨੂੰ ਹੀ ਭੁਗਤਣਾ ਪਿਆ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਜਾਤੀ ਤੌਰ ਤੇ ਵੀ ਆਪਣੀ ਜਾਨ ਦੇ ਕੇ ਭੁਗਤਣਾ ਪਿਆ।
ਜੀ।
ਸੋ ਸੰਤ ਹਰਚੰਦ ਸਿੰਘ ਲੌਂਗੋਵਾਲ ਇੱਕ ਵੱਡਾ ਨਾਂ ਹੈ। ਉਸ ਨਾਂ ਦੀ ਆਪਾਂ ਜਦੋਂ ਗੱਲ ਕਰ ਰਹੇ ਹਾਂ ਤਾਂ ਉਸ ਦੀ ਬਰਸੀ ਮਨਾਉਣ ਦੇ ਲਈ ਅਕਾਲੀ ਦਲ ਇਸ ਵੇਲੇ ਦੋਫਾੜ ਹੁੰਦਾ ਨਜ਼ਰ ਹੋ ਰਿਹਾ।
ਹੂੰ
ਇੱਕ ਪਾਸੇ ਦੀ ਅਗਵਾਈ ਤਾਂ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ ਕੱਲ੍ਹ ਸੰਗਰੂਰ ਦੇ ਵਿੱਚ ਹੀ, ਦੂਜੇ ਪਾਸੇ ਦੀ ਅਗਵਾਈ ਜਿਹੜੀ ਹੈਗੀ ਹੈ ਸੁਖਦੇਵ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਦੂਜੇ ਅਕਾਲੀ ਆਗੂ ਕਰ ਰਹੇ ਸਨ।
ਜੀ
ਦੇਖੋ, ਸੁਖਬੀਰ ਬਾਦਲ ਲਗਾਤਾਰ ਇਹ ਕਹਿ ਰਿਹਾ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਜੋ ਪ੍ਰਸਥਿਤੀਆਂ ਇਸ ਵੇਲੇ ਬਣੀਆਂ ਵੀ ਆ। ਇਸ ਤੋਂ ਪਹਿਲਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹਿੰਦੇ ਹਾਂ, ਰੱਖੜ ਪੁੰਨਿਆ ਅਕਾਲੀ ਦਲ ਨੇ ਕਾਨਫਰੰਸ ਕੀਤੀ ਸੀ, ਉੱਥੇ ਵੀ ਉਹਨਾਂ ਨੇ ਇਹੀ ਗੱਲ ਕੀਤੀ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਏ।
ਜੀ।
ਹੁਣ ਸੰਗਰੂਰ ਦੀ ਧਰਤੀ ਤੇ ਇਹਦੀ ਮਹੱਤਤਾ ਇਸ ਕਰਕੇ ਵੀ ਹੈ ਕਿਉਂਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਸੰਗਰੂਰ ਦੀ ਧਰਤੀ ਨਾਲ ਹੀ ਸੰਬੰਧ ਰੱਖਦੇ ਸੀ। ਲੰਮਾ ਸਮਾਂ ਉਹਨਾਂ ਨੇ ਉੱਥੇ ਰਹਿ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰੀ, ਉੱਥੇ ਹੀ ਜਿਹੜਾ ਹੈਗਾ ਉਹ ਰਾਜਨੀਤੀ 'ਚ ਆਏ ਤੇ ਇੱਥੋਂ ਤੱਕ ਉਹਨਾਂ ਦਾ ਨਾਮ ਬਣਿਆ। ਉਹ ਉਹਨਾਂ ਦੀ ਧਰਤੀ ਦੇ ਉੱਤੇ ਜਦੋਂ ਕਾਨਫਰੰਸ ਹੋ ਰਹੀ ਹੈ ਤੇ ਉਹਦੇ ਤੇ ਸੱਦਾ ਦਿੱਤਾ ਗਿਆ ਸੁਖਬੀਰ ਬਾਦਲ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਏ। ਮਜ਼ਬੂਤ ਕਰਨ ਦੀ ਜਦੋਂ ਗੱਲ ਕਰਦੇ ਆ ਤਾਂ ਉਹਦੇ 'ਚ ਲਗਾਤਾਰ ਹਰ ਸਟੇਜ ਦੇ ਉੱਤੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਉਹ ਇਹ ਗੱਲ ਆਖਦੇ ਆ ਕਿ ਕੁਝ ਲੋਕ ਜਿਹੜੇ ਆਗੂ ਹੈਗੇ ਆ ਅਕਾਲੀ ਦਲ ਛੱਡ ਕੇ ਚਲੇ ਗਏ ਆ, ਕਿਸੇ ਨੂੰ ਕਹਿੰਦੇ ਆ ਕਿ ਜਿਨ੍ਹਾਂ ਨੂੰ ਚੇਅਰਮੈਨੀਆਂ ਦਾ ਲਾਲਚ ਹੈ, ਕਿਸੇ ਨੂੰ ਕਹਿੰਦੇ ਅਹੁਦਿਆਂ ਦਾ ਲਾਲਚ ਹੈ ਤੇ ਇਸ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਛੱਡ ਕੇ ਚਲੇ ਗਏ। ਇਹ ਵੀ ਕਹਿੰਦੇ ਆ ਕਿ ਕੇਂਦਰ ਦੀਆਂ ਏਜੰਸੀਆਂ, ਚਾਹੇ ਸੀਬੀਆਈ ਹੈ, ਈਡੀ ਹੈ, ਭਾਰਤੀ ਜਨਤਾ ਪਾਰਟੀ ਹੈ, ਆਰਐਸਐਸ ਜਥੇਬੰਦੀ ਹੈ, ਉਹਨਾਂ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਕੀਤੀਆਂ ਜਾਂਦੀਆਂ।
ਜੀ।
ਪਰ ਇਹ ਸਾਰੇ ਕਸ ਦੇ ਚੱਲਦਿਆਂ ਇਹ ਗੱਲ ਬੜੀ ਅਹਿਮ ਹੈ, ਸੁਖਬੀਰ ਬਾਦਲ ਕਦੇ ਆਪਣੀ ਪੀੜ੍ਹੀ ਹੇਠ ਆਪਣੇ ਅਕਾਲੀ ਦਲ ਦੇ ਮਾਮਲੇ 'ਚ ਕੋਈ ਜ਼ਿਕਰ ਨਹੀਂ ਕਰਦੇ ਕਿ ਅਕਾਲੀ ਦਲ ਕੀ ਬਾਹਰਲੀਆਂ ਸ਼ਕਤੀਆਂ ਕਰਕੇ ਕਮਜ਼ੋਰ ਹੋਇਆ ਹਮੇਸ਼ਾ ਹੀ।
ਹੂੰ
ਉਹਨੂੰ ਆਰਐਸਐਸ ਕਮਜ਼ੋਰ ਕਰਦੀ ਹੈ, ਉਹਨੂੰ ਭਾਰਤੀ ਜਨਤਾ ਪਾਰਟੀ ਕਮਜ਼ੋਰ ਕਰਦੀ ਹੈ, ਉਹਨੂੰ ਈਡੀ ਸੀਬੀਆਈ ਕਮਜ਼ੋਰ ਕਰਦੀ ਹੈ। ਸੋ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਕਿਤੇ ਜ਼ਿੰਮੇਵਾਰੀ ਹੈ ਕਿ ਨਹੀਂ ਹੈ?
ਹੂੰ
ਬਹੁਤ ਸਾਰੇ ਸਵਾਲ ਉੱਠਦੇ ਆ ਹਮੇਸ਼ਾ। ਜਿਹੜਾ ਪੰਜਾਬ ਦੀ ਆਪਾਂ ਗੱਲ ਕਰਦੇ, ਦੁਨੀਆ ਭਰ 'ਚ ਬੈਠਾ ਪੰਥ ਭਾਈਚਾਰਾ ਆਪਾਂ ਜਦੋਂ ਦੇਖਦਾ ਸੁਣਦਾ ਇਹਨਾਂ ਮੁੱਦਿਆਂ ਦੇ ਉੱਤੇ ਮੀਡੀਆ 'ਚ ਜਦੋਂ ਚਰਚਾ ਹੁੰਦੀ ਹੈ ਤਾਂ ਅਕਸਰ ਇਹ ਕਿਹਾ ਜਾਂਦਾ ਮੀਡੀਆ ਵੱਲੋਂ ਕਿ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ, ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ। ਇਸ ਕਰਕੇ ਕਿਹਾ ਜਾਂਦਾ ਹੈ ਕਿ ਜੇ ਆਪਣੇ ਕੋਲ ਕੋਈ ਮਾਪਦੰਡ ਹੈਗਾ ਉਹ ਹੁੰਦੀਆਂ ਇਲੈਕਸ਼ਨਸ। ਇਲੈਕਸ਼ਨ ਦੇਖੋ, ਦੋ ਤਿੰਨ ਤਰ੍ਹਾਂ ਦੀਆਂ ਇਲੈਕਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦਾ ਇੱਕ ਮਾਪਦੰਡ ਹੋ ਸਕਦਾ ਹੈ, ਉਹ ਤਾਂ ਲੰਬੇ ਸਮੇਂ ਤੋਂ ਹੋਈ ਨਹੀਂ, ਵੀਹ ਸੌ ਗਿਆਰਾਂ ਤੋਂ ਲੈ ਕੇ ਨਵਾਂ ਖਾਤਾ ਖੁੱਲ੍ਹਿਆ ਹੀ ਨਹੀਂ ਐਸਜੀਪੀਸੀ ਦਾ।
ਹੂੰ ਜੀ। ਹੂੰ
ਉਹੀ ਅਹੁਦੇਦਾਰ ਹੈ ਜਿਹੜੇ ਦੁਨੀਆ ਤੋਂ ਚਲੇ ਗਏ ਵਿਚਾਰੇ, ਉਹ ਤਾਂ ਚਲੇ ਗਏ, ਜਿਹੜੇ ਹੈਗੇ ਆ ਉਹ ਨੁਮਾਇੰਦਗੀ ਕਰ ਰਹੇ, ਜਾਣੀ ਉਸ ਤੋਂ ਬਾਅਦ ਚੋਣ ਹੀ ਨਹੀਂ ਹੋਈ।
ਹੂੰ
ਹੁਣ ਰਹੀ ਗੱਲ ਪਾਰਲੀਮੈਂਟ ਦੀ, ਵਿਧਾਨ ਸਭਾਵਾਂ ਦੀ, ਵਿਧਾਨ ਸਭਾ ਦੇ ਅੰਦਰ ਵੀ ਅਕਾਲੀ ਦਲ ਦੇ ਤਿੰਨ ਵਿਧਾਇਕ ਸੀ। ਤਿੰਨਾਂ 'ਚੋਂ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਇੱਕ ਡਾਕਟਰ ਸੁੱਖੀ ਤਾਂ ਛੱਡ ਕੇ ਚਲੇ ਗਏ ਆ, ਤੇ ਰਹਿ ਗਿਆ ਦੋ ਵਿਧਾਇਕ। ਦੋਨਾਂ ਵਿਧਾਇਕਾਂ 'ਚ ਇੱਕ ਪਰਿਵਾਰ ਨਾਲ ਸੰਬੰਧਿਤ ਮੈਂਬਰ ਹੈ ਤੇ ਦੂਜਾ ਜਿਹੜਾ ਮਨਪ੍ਰੀਤ ਇਆਲੀ ਹੈ, ਜਿਹਦਾ ਆਪਾਂ ਗੱਲ ਕਰਦੇ ਹਾਂ, ਉਹ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਸਿਧਾਂਤਕ ਮਤਭੇਦ ਹੋਣ ਕਰਕੇ ਸਹਿਮਤ ਨਹੀਂ ਹੈ। ਬੇਸ਼ੱਕ ਅਕਾਲੀ ਦਲ 'ਚ ਬੈਠੇ ਹੈ ਪਰ ਅਕਾਲੀ ਦਲ ਦਾ ਉਸ ਤਰ੍ਹਾਂ ਦਾ ਹਿੱਸਾ ਨਹੀਂ।
ਹੂੰ
ਆਪਾਂ ਦੇਖਦੇ ਹਾਂ ਕਿਤੇ ਵੀ ਸਰਗਰਮ ਸਟੇਜ ਦੇ ਉੱਤੇ, ਹੁਣ ਕੱਲ੍ਹ ਦੀ ਆਪਾਂ ਗੱਲ ਹੀ ਕਰ ਲਈਏ ਸੰਗਰੂਰ 'ਚ, ਜੇ ਤਾਂ ਉੱਥੇ ਮਨਪ੍ਰੀਤ ਇਆਲੀ ਆਏ ਹੁੰਦੇ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਕਿ ਐਵੇਂ ਮੀਡੀਆ ਦੀਆਂ ਕਿਆਸ ਰਾਈਆਂ, ਮਨਪ੍ਰੀਤ ਇਆਲੀ ਤਾਂ ਇੱਦਾਂ ਦੇ ਹੈ ਨਹੀਂ, ਉਹ ਤਾਂ ਨਾਲ ਆ ਅਕਾਲੀ ਦਲ ਦੇ, ਉੱਥੇ ਵੀ ਨਹੀਂ ਆਏ। ਹੁਣ ਇਹ ਇਕੱਲਾ ਇਹ ਕਹੀ ਜਾਣਾ ਕਿ ਜੀ ਵਿਰੋਧੀ ਧਿਰਾਂ, ਕੇਂਦਰ ਦੀ ਧਿਰ, ਪਾਰਟੀ ਦੇ ਅੰਦਰ ਜਿਹੜੇ ਬਾਗੀ ਸੁਰਾਂ ਹੈਗੀਆਂ ਉਹ ਕਮਜ਼ੋਰ ਕਰ ਰਹੇ ਹੈ, ਕੀ ਅਕਾਲੀ ਦਲ ਜਿਹੜੀ ਲੀਡਰਸ਼ਿਪ ਹੈ ਉਹਦੀ ਵਜ੍ਹਾ ਕਰਕੇ ਕਮਜ਼ੋਰ ਤਾਂ ਨਹੀਂ ਹੋ ਰਿਹਾ?
ਹੂੰ
ਇਹ ਸਵਾਲ ਦਾ ਜਵਾਬ ਕਿਧਰੇ ਪੰਜਾਬੀ ਤੇ ਜਿਹੜੇ ਪੰਥਕ ਧਿਰਾਂ ਉਹ ਜਾਣਨਾ ਚਾਹੁੰਦੀਆਂ, ਪਰ ਸੁਖਬੀਰ ਬਾਦਲ ਇਹਦੀ ਬਜਾਏ ਗੱਲ ਇੱਧਰ ਉੱਧਰ ਦੀ ਕਰਦੇ ਹੈ। ਇੱਕ ਪੰਜਾਬੀ ਦਾ ਉਹ ਬੜਾ ਪੁਰਾਣਾ ਪਿਆਰਾ ਮੁਹਾਵਰਾ, ਉਹ ਮੁਹਾਵਰਾ ਤਾਂ ਮੈਂ ਪੂਰੀ ਤਰ੍ਹਾਂ ਨਹੀਂ ਕਹਿ ਸਕਦਾ ਪਰ ਉਹਦਾ ਅਰਥ ਮੈਂ ਦੱਸ ਸਕਦਾ।
ਹੂੰ
ਉਹ ਕਹਿੰਦਾ ਵੀ ਇੱਧਰ ਉੱਧਰ ਦੀ ਗੱਲ ਨਾ ਕਰ, ਇਹ ਦੱਸ ਕੇ ਕਾਫਲਾ ਲੁੱਟਾ ਕਿਉਂ ਹੈ। ਇੱਧਰ ਉੱਧਰ ਦੀਆਂ ਗੱਲਾਂ ਦਾ ਕਰਨ ਦਾ ਕੋਈ ਫਾਇਦਾ ਨਹੀਂ, ਇਹ ਦੱਸੋ ਕਿ ਅਕਾਲੀ ਦਲ ਕਮਜ਼ੋਰ ਕਿਉਂ ਹੋਇਆ।
ਹੂੰ ਹੂੰ ਜੀ ਬਿਲਕੁਲ।
ਗੱਲ ਤਾਂ ਇਹ ਹੈ ਨਾ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਅਸਲ ਮਾਮਲਾ ਤਾਂ ਇਹ ਹੈ। ਹੁਣ ਸੁਖਬੀਰ ਬਾਦਲ ਕਦੇ ਇੱਧਰ ਦੀ ਗੱਲ ਕਦੇ ਉੱਧਰ ਦੀ ਗੱਲ। ਦੂਜੇ ਪਾਸੇ ਉਹ ਧੜਾ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਸੁਖਦੇਵ ਸਿੰਘ ਢੀਂਡਸਾ ਬਾਗੀ ਅਕਾਲੀ ਆਗੂ, ਉਹਨਾਂ ਵੱਲੋਂ ਵੀ ਪੂਰੀ ਜ਼ੋਰ ਅਜ਼ਮਾਈ। ਹੁਣ ਉਹ ਕਹਿ ਰਹੇ ਕਿ ਅਸੀਂ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਅਕਾਲੀ ਦਲ ਸੁਧਾਰ ਲਹਿਰ ਚਲਾਈ ਵੀ ਹੈ ਵੱਖ-ਵੱਖ ਜ਼ਿਲ੍ਹਿਆਂ 'ਚ।
ਹੂੰ
ਕੱਲ੍ਹ ਦੀ ਕਾਨਫਰੰਸ ਵੀ ਉਹਦੇ ਇੱਕ ਹਿੱਸਾ ਸੀ, ਉੱਥੇ ਬੀਬੀ ਜਗੀਰ ਕੌਰ ਹੋਣ, ਸੁਖਦੇਵ ਸਿੰਘ ਢੀਂਡਸਾ ਹੋਣ, ਉਹ ਸਿੱਧੇ ਤੌਰ ਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲੈ ਰਿਹਾ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਨਿਸ਼ਾਨੇ ਤੇ ਲੈ ਰਿਹਾ।
ਹੂੰ
ਉਹ ਕਹਿੰਦੇ ਜਦ ਤੱਕ ਸੁਖਬੀਰ ਬਾਦਲ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪਾਸੇ ਨਹੀਂ ਕੀਤਾ ਜਾਏਗਾ ਤਦ ਤੱਕ ਅਕਾਲੀ ਦਲ ਮਜ਼ਬੂਤ ਨਹੀਂ ਹੋ ਸਕਦਾ।
ਹੂੰ
ਸੋ ਵੱਖ-ਵੱਖ ਰਾਏ ਹੋ ਗਈਆਂ ਨਾ। ਸੁਖਬੀਰ ਬਾਦਲ ਹੁਣੀ ਕਹਿੰਦੇ ਕਿ ਮੈਂ ਅਕਾਲੀ ਦਲ ਦੀ ਪ੍ਰਧਾਨਗੀ ਛੱਡਣੀ ਨਹੀਂ।
ਹੂੰ
ਦੂਜਾ ਜਿਹੜਾ ਬਾਗੀ ਧੜਾ ਉਹ ਕਹਿੰਦੇ ਕਿ ਅਸੀਂ ਤੇਰੀ ਪ੍ਰਵਾਨਗੀ ਪ੍ਰਧਾਨਗੀ ਵਾਲੀ ਪ੍ਰਵਾਨ ਹੀ ਨਹੀਂ ਕਰਨੀ।
ਹੂੰ
ਸੋ ਸੰਗਰੂਰ ਦੇ ਵਿੱਚ ਕੱਲ੍ਹ ਦੋਨੇ ਵੱਖੋ ਵੱਖਰੇ ਧੜਿਆਂ ਨੇ ਆਪਣਾ ਆਪਣਾ ਪ੍ਰਗਟਾਵਾ ਕੀਤਾ। ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਇਸ ਮੁੱਦੇ ਦਾ। ਜਿਹੜੀਆਂ ਮੀਡੀਆ ਦੀਆਂ ਰਿਪੋਰਟਾਂ ਕਿਹਾ ਇਹ ਜਾ ਰਿਹਾ ਕਿ ਜਿਹੜਾ ਬਾਗੀ ਅਕਾਲੀ ਧੜਾ ਸੀ ਉਹਦੇ 'ਚ ਪੰਥਕ ਧਿਰਾਂ ਦੀ ਕਹਿ ਲਓ, ਪੰਜਾਬੀਆਂ ਦੀ ਕਹਿ ਲਓ, ਹਾਜ਼ਰੀ ਵਧੇਰੇ ਸੀ। ਸੁਖਬੀਰ ਬਾਦਲ ਦਾ ਜਿਹੜਾ ਕਾਨਫਰੰਸ ਵਾਲਾ ਮਾਹੌਲ ਸੀ ਉਹ ਉੱਦਾਂ ਦਾ ਨਹੀਂ ਸੀ ਜਿੱਦਾਂ ਦਾ ਇੱਕ ਚੜ੍ਹਦੀ ਕਲਾ ਦਾ ਹੋਣਾ ਚਾਹੀਦਾ। ਹੁਣ ਪਾਰਟੀਆਂ ਨੇ ਫੈਸਲਾ ਕਰਨਾ ਇਸ ਮੁੱਦੇ ਨੂੰ ਕਿਵੇਂ ਲੈਣਾ, ਪਰ ਇਹ ਜ਼ਰੂਰ ਹੈ ਕਿ ਇਸ ਵੇਲੇ ਸਪਸ਼ਟ ਨਿਖੇੜਾ ਹੈ ਕਿ ਕੀ ਢੀਂਡਸਾ ਸਾਹਿਬ, ਚੰਦੂ ਮਾਜਰਾ, ਬੀਬੀ ਜਗੀਰ ਕੌਰ ਇਹ ਧੜੇ ਨੂੰ ਪੰਜਾਬੀ ਅਕਾਲੀ ਦਲ ਪ੍ਰਵਾਨ ਕਰਨਗੇ ਜਾਂ ਸੁਖਬੀਰ ਸਿੰਘ ਬਾਦਲ ਦਾ ਧੜਾ ਮੁੜ ਕੇ ਮਜ਼ਬੂਤ ਹੋਏਗਾ।
ਜੀ
ਆਉਣ ਵਾਲੇ ਦਿਨਾਂ 'ਚ ਲੰਬੀ ਲੜਾਈ ਹੈ, ਇਹ ਇਕੱਲਾ ਸੰਗਰੂਰ ਜਾਂ ਸੰਤ ਚਰਨ ਸਿੰਘ ਲੌਂਗੋਵਾਲ ਦੀ ਬਰਸੀ ਤੇ ਮਾਮਲਾ ਨਿਬੜਨ ਵਾਲਾ ਨਹੀਂ। ਆਉਣ ਵਾਲੇ ਦਿਨਾਂ 'ਚ ਵੀ ਇਹਨਾਂ ਮੁੱਦਿਆਂ ਤੇ ਗੱਲਬਾਤ ਚਰਚਾ ਆਪਾਂ ਨੂੰ ਜਾਰੀ ਰੱਖਣੀ ਹੋਏਗੀ। ਨਵਦੀਪ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਗੱਲ ਕਰਾਂਗੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਕਿ ਐਸਜੀਪੀਸੀ ਦੀਆਂ ਚੋਣਾਂ ਦੇ ਲਈ ਜਨਵਰੀ ਫਰਵਰੀ ਦਾ ਜਿਹੜਾ ਮਹੀਨਾ ਉਹ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਜਨਵਰੀ ਫਰਵਰੀ ਦੇ ਮਹੀਨੇ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ ਤੇ ਸਤੰਬਰ ਦੇ ਅਖੀਰ ਤੱਕ ਇਹ ਜਿਹੜੀਆਂ ਵੋਟਾਂ ਬਣਨਗੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਨਵਦੀਪ, ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਦੇ ਚੇਅਰਮੈਨ ਹੈਗੇ ਸਰ ਸਾਰੋਂ, ਰਿਟਾਇਰਡ ਜੱਜ ਨੇ, ਉਹਨਾਂ ਨੇ ਬਕਾਇਦਾ ਮੀਡੀਆ ਦੇ ਗਰੁੱਪ ਨਾਲ ਗੱਲਬਾਤ ਕਰਦਿਆਂ, ਜਿਹਦਾ ਆਪਾਂ ਜ਼ਿਕਰ ਕਰ ਰਹੇ, ਉਹਨਾਂ ਨੇ ਕਿਹਾ ਕਿ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਜਿਹੜੀ ਵੋਟਰ ਲਿਸਟ ਹੈਗੀ ਹੈ, ਵੋਟਾਂ ਬਣਨ ਦਾ ਸਮਾਂ ਹੈਗਾ, ਉਹ ਸੋਲਾਂ ਸਤੰਬਰ ਤੱਕ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਹੈਗਾ ਮੁਕੰਮਲ ਹੋ ਜਾਏਗਾ।
ਹੂੰ ਹੂੰ
ਜਿਹੜੀਆਂ ਵੋਟਾਂ ਘੱਟੋ ਘੱਟ ਤਿੰਨ ਜਾਂ ਚਾਰ ਵਾਰ ਤਾਂ ਜਿਹੜੀਆਂ ਹੈਗੀਆਂ ਵੋਟਾਂ ਬਣਾਉਣ ਦੀ ਤਰੀਕ ਵਧਾਈ ਜਾ ਚੁੱਕੀ। ਇਹਦੇ ਬਾਰੇ ਵੀ ਮੀਡੀਆ ਵੱਲੋਂ ਪੁੱਛਿਆ ਜਾ ਰਿਹਾ ਕਿ ਜੀ ਕੀ ਵਜ੍ਹਾ ਹੈ, ਬਾਰ-ਬਾਰ ਕਿਉਂ ਵਧਾ ਰਹੇ ਹੋ?
ਹੂੰ
ਹੁਣ ਕਈ ਕਾਰਨ ਦੱਸੇ ਜਾ ਰਹੇ। ਇੱਕ ਤਾਂ ਸਾਰੋਂ ਸਾਹਿਬ ਇਹ ਦੱਸ ਰਹੇ ਜੀ ਕਦੇ ਮਾਘੀ ਆ ਗਈ, ਕਦੇ ਲੋਹੜੀ ਆ ਗਈ, ਕਦੇ ਐਸਜੀਪੀਸੀ ਸੌਰੀ ਆਪਣਾ ਕਿਤੇ ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ, ਕਿਤੇ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਇਹੋ ਜਿਹੇ ਕਾਰਨ ਦੱਸ ਰਹੇ। ਖੈਰ ਜਸਟਿਸ ਸਾਰੋਂ ਦਾ ਆਪਣਾ ਇੱਕ ਲੌਜਿਕ ਹੋ ਸਕਦਾ, ਪਰ ਇਹ ਕਾਰਨ ਤਾਂ ਰਹਿਣੇ ਹੀ ਰਹਿਣੇ ਆ। ਤਾਂ ਪੰਜਾਬ ਹੈ, ਇੱਥੇ ਲੋਹੜੀਆਂ ਵੀ ਆਉਣੀਆਂ, ਮਾਘੀਆਂ ਵੀ ਆਉਣੀਆਂ, ਧਾਰਮਿਕ ਤਿਉਹਾਰ ਵੀ ਆਉਣੇ ਆ, ਪਰ ਵੋਟਾਂ ਬਣਾਉਣ ਨਾਲ ਸਿੱਧੇ ਤੌਰ ਤੇ ਬਹੁਤ ਜ਼ਿਆਦਾ ਸੰਬੰਧ ਨਹੀਂ। ਜੇ ਤਾਂ ਸਰਕਾਰ ਇਸ ਮਾਮਲੇ 'ਚ ਸੰਜੀਦਾ ਹੋਏ ਤਾਂ ਵੋਟਾਂ ਬਣ ਸਕਦੀਆਂ, ਜਾਂ ਲੋਕ ਚਾਹੁੰਦੇ ਹੋਣ ਜਿਹੜੇ ਵੋਟਰ ਬਣਨਾ ਤਾਂ ਵੋਟਾਂ ਬਣ ਸਕਦੀਆਂ।
ਹੂੰ ਹੂੰ
ਪਰ ਇਹ ਜ਼ਰੂਰ ਹੈ ਕਿ ਜਿਹੜੀਆਂ ਪਿਛਲੀਆਂ ਵੋਟਾਂ ਸੀ, ਕਿਹਾ ਜਾਂਦਾ ਕਿ ਬਵੰਜਾ ਲੱਖ ਤੋਂ ਉੱਪਰ ਵੋਟਾਂ ਸੀ ਤੇ ਹੁਣ ਜਿਹੜਾ ਮੁਸ਼ਕਲ ਨਾਲ ਸਤਾਈ ਲੱਖ ਤੋਂ ਉੱਪਰ ਹੀ ਵੋਟਾਂ ਬਣੀਆਂ, ਯਾਨੀ ਕਿੰਨੀ ਗਿਣਤੀ ਘੱਟ ਹੈ।
ਹੂੰ
ਇਹਦੇ ਰੀਜ਼ਨ ਕਾਰਨ ਜੋ ਵੀ ਹੋਣ, ਸਾਰੋਂ ਸਾਹਿਬ ਨੇ ਇਹ ਵੀ ਕਿਹਾ ਕਿ ਜੀ punjabi ਵੱਡੀ ਗਿਣਤੀ 'ਚ ਬਾਹਰ ਜਾ ਰਹੇ ਹੈ, ਇਸ ਕਰਕੇ ਵੀ ਕਹਿੰਦੇ ਜਿਹੜੀਆਂ ਹੈਗੀਆਂ ਵੋਟਾਂ ਘੱਟ ਬਣ ਰਹੀਆਂ। ਹੁਣ ਇਹ ਕਾਰਨ ਵੀ ਹੋ ਸਕਦਾ, ਪਰ ਬੀਇੰਗ ਏ ਜਰਨਲਿਸਟ ਇੱਕ ਕਾਰਨ ਨਵਦੀਪ ਮੈਂ ਵੀ ਵਾਧਾ ਕਰਨਾ ਚਾਹੁੰਦਾ, ਇੱਕ ਕਾਰਨ ਇਹ ਵੀ ਹੋ ਸਕਦਾ ਕਿ ਐਸਜੀਪੀਸੀ ਦੇ ਨਾਲ ਪੰਥ ਦਾ, ਪੰਜਾਬੀਆਂ ਦਾ ਕਿਧਰੇ ਮੋਹ ਭੰਗ ਹੁੰਦਾ ਵੀ ਨਜ਼ਰ ਆ ਰਿਹਾ।
ਹੂੰ ਹੂੰ ਹੂੰ
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਰਹੀ ਹੈ, being a journalist, being a reporter, ਮੈਂ ਲੰਬਾ ਸਮਾਂ ਇਹਦੀ ਕਵਰੇਜ ਕਰਦਾ ਰਿਹਾ। ਲੋਕਾਂ 'ਚ ਕਿਸ ਕਦਰ ਇਹਦੇ ਪ੍ਰਤੀ ਉਤਸੁਕਤਾ ਸੀ, ਵੋਟਾਂ ਪਾਉਣ ਦੇ ਲਈ, ਵੋਟਾਂ ਬਣਾਉਣ ਦੇ ਲਈ ਮੀਡੀਆ 'ਚ ਚਰਚਾ ਹੁੰਦੀ ਸੀ। ਹੁਣ ਵੀਹ ਸੌ ਗਿਆਰਾਂ ਤੋਂ ਲੈ ਕੇ ਆਪਾਂ ਚੌਵੀ 'ਚ ਬੈਠੇ ਹਾਂ, ਅਜੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਜਨਵਰੀ ਜਾਂ ਫਰਵਰੀ 'ਚ ਇਲੈਕਸ਼ਨਸ ਹੋ ਸਕਦੀਆਂ। ਉਹ ਵੀ ਇੰਨਾ ਸਮਾਂ ਨੇੜੇ ਨਹੀਂ, ਉਦੋਂ ਬਾਅਦ ਕੋਈ ਹੋਰ ਨਾ ਕੋਈ ਤਿੱਥ ਤਿਉਹਾਰ ਆ ਜਾਏ, ਕੋਈ ਮਾਘੀ ਜਾਂ ਮੇਲਾ ਕੋਈ ਹੋਰ ਵੀ ਤਾਂ ਆ ਸਕਦਾ ਨਾ। ਇਹ ਤਾਂ ਨਹੀਂ ਹੈ ਕਿ ਜਨਵਰੀ ਫਰਵਰੀ ਤੱਕ ਕੁਛ ਆਉਣਾ ਹੀ ਨਹੀਂ, ਫਿਰ ਵੀ ਇਹਦਾ ਮਤਲਬ ਟਾਲੀਆਂ ਜਾ ਸਕਦੀਆਂ।
ਹੂੰ ਹੂੰ ਹੂੰ
ਸੋ ਇਹੋ ਜਿਹੀ ਸਥਿਤੀ 'ਚ ਇੱਕ ਤਰ੍ਹਾਂ ਦਾ ਅਣਕਿਆਸੀ ਸਥਿਤੀ ਹੈ, ਕਿਹਾ ਨਹੀਂ ਜਾ ਸਕਦਾ, ਪਰ ਇੱਕ ਇਸ਼ਾਰਾ ਜ਼ਰੂਰ ਕੀਤਾ ਗਿਆ ਕਿ ਜਨਵਰੀ ਜਾਂ ਫਰਵਰੀ ਦੇ ਵਿੱਚ ਜਾ ਕੇ ਜਿਹੜੀਆਂ ਹੈਗੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਹੋ ਸਕਦੀਆਂ। ਬਹੁਤ ਚੰਗਾ ਇੱਕ ਸੁਨੇਹਾ ਹੈਗਾ, ਹੋਣੀਆਂ ਚਾਹੀਦੀਆਂ ਚੋਣਾਂ, ਕਿਉਂਕਿ ਲੰਬੇ ਸਮੇਂ ਤੋਂ ਜਿਸ ਸੰਸਥਾ ਦੀ ਦੇਖੋ, ਕਿਸੇ ਸੰਸਥਾ ਨੂੰ ਬਰਬਾਦ ਕਰਨ ਲਈ, ਖਤਮ ਕਰਨ ਦੇ ਦੋ ਤਰੀਕੇ ਹੁੰਦੇ ਆ।
ਹੂੰ ਜੀ।
ਇੱਕ ਤਾਂ ਇਹ ਹੈ ਕਿ ਸੰਸਥਾ ਹੀ ਖਤਮ ਕਰ ਦਿੱਤੀ ਜਾਵੇ ਸਿੱਧੇ ਤੌਰ ਤੇ, ਜੇ ਤੁਸੀਂ ਇਹ ਸਮੱਸਿਆ ਨਹੀਂ ਖੜੀ ਕਰਨੀ ਤਾਂ ਜੇ ਇਲੈਕਟਡ ਬਾਡੀ ਹੈ, ਉਹਦੀਆਂ ਚੋਣਾਂ ਨਾ ਕਰਵਾਓ। ਚੋਣਾਂ ਨਾ ਕਰਵਾਓ ਤਾਂ ਕੁਝ ਸਾਲਾਂ ਬਾਅਦ ਆਪਣੇ ਆਪ ਹੀ ਖਤਮ ਹੋ ਜਾਏਗੀ, ਕਿਉਂਕਿ ਲੋਕਾਂ ਦੀ ਦਿਲਚਸਪੀ ਨਹੀਂ ਰਹੇਗੀ।
ਹੂੰ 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 ਹੂੰ
ਸੋ ਐਸਜੀਪੀਸੀ ਦੀ ਹੋਂਦ ਦਾ ਸਵਾਲ ਹੈ, ਐਸਜੀਪੀਸੀ ਦੀਆਂ ਇਲੈਕਸ਼ਨ ਹੋਣੀਆਂ ਚਾਹੀਦੀਆਂ।
ਜੀ
ਕੇਂਦਰ ਨੂੰ ਵੀ ਚਾਹੀਦਾ ਹੈ, ਗ੍ਰਹਿ ਮੰਤਰਾਲੇ ਨੂੰ ਵੀ ਚਾਹੀਦਾ ਵੀ ਬਾਕਾਇਦਾ ਨੋਟੀਫਿਕੇਸ਼ਨ ਜਾਰੀ ਕਰਕੇ ਬਣਦੇ ਸਮੇਂ 'ਚ ਚੋਣਾਂ ਜਿਹੜੀਆਂ ਹੁਣ ਆਉਣ ਵਾਲਾ ਸਮਾਂ ਹੈਗਾ ਉਹਦੇ 'ਚ ਕਰਵਾਈਆਂ ਜਾਣ, ਤਾਂ ਕਿ ਸਿੱਖਾਂ ਨੂੰ ਇੱਕ ਨਵੀਂ ਲੀਡਰਸ਼ਿਪ ਮਿਲੇ।
ਜੀ
ਆਪਾਂ ਬਹੁਤ ਵਾਰੀ ਅਕਸਰ ਚਰਚਾ ਕਰਦੇ ਰਹਿੰਦੇ ਹਾਂ ਕਿ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ, ਨਵੀਆਂ ਪੰਥਕ ਧਿਰਾਂ ਉੱਭਰ ਰਹੀਆਂ।
ਹੂੰ
ਜੇ ਕਿਧਰੇ ਐਸਜੀਪੀਸੀ ਦੀ ਵੀ ਚੋਣ ਹੋ ਜੇ ਨਾ, ਤਾਂ ਕਾਫੀ ਖਿਲਾਰਾ ਸਮੇਟਿਆ ਜਾ ਸਕਦਾ।
ਹੂੰ
ਕਿਹਾ ਜਾ ਸਕਦਾ ਕਿ ਐਸਜੀਪੀਸੀ ਨੂੰ ਜਿਹੜੀ ਧਿਰ ਪ੍ਰਵਾਨ ਹੋਏਗੀ, ਅਸਲ 'ਚ ਉਹੀ ਸ਼੍ਰੋਮਣੀ ਅਕਾਲੀ ਦਲ ਹੋਏਗਾ। ਇਸ ਕਰਕੇ ਇਹਦੀ ਅਹਿਮੀਅਤ ਬਹੁਤ ਹੈ ਇਹਨਾਂ ਚੋਣਾਂ ਦੀ। ਜੀ ਨਵਦੀਪ।
ਜੀ ਬਿਲਕੁਲ। ਤੇ ਸਰ, ਇਸ ਵਾਰੀ ਇੱਕ ਹੋਰ ਬੜੀ ਦਿਲਚਸਪ ਚੀਜ਼ ਹੈ ਜੋ ਵੇਖਣ ਨੂੰ ਮਿਲ ਰਹੀ ਹੈ ਕਿ ਪਹਿਲਾਂ ਲੋਕਾਂ ਨੂੰ ਇਹੀ ਨਹੀਂ ਸੀ ਪਤਾ ਹੁੰਦਾ ਕਿ ਐਸਜੀਪੀਸੀ ਚੋਣਾਂ ਕੀ ਹੁੰਦੀਆਂ ਨੇ, ਕੀ ਇਸ ਦੀਆਂ ਜਿਹੜੀਆਂ ਇਲੈਕਸ਼ਨ ਨੇ ਉਹ ਅਲੱਗ ਤੋਂ ਹੁੰਦੀਆਂ ਨੇ, ਕਿਉਂਕਿ ਇਸ ਵਾਰ ਜ਼ਿਆਦਾ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਘਰੋਂ ਘਰੀ ਜਾ ਕੇ ਚੋਣਾਂ ਦੇ ਲਈ ਸਾਰਿਆਂ ਨੂੰ ਦੱਸਿਆ ਜਾ ਰਿਹਾ ਹੈ, ਘਰੋਂ ਘਰੀ ਜਾ ਕੇ ਵੋਟਾਂ ਬਣਾਈਆਂ ਜਾ ਰਹੀਆਂ ਨੇ। ਕਿ ਗਰਾਊਂਡ ਲੈਵਲ ਦੀ ਜੇ ਗੱਲ ਕੀਤੀ ਜਾਵੇ ਤਾਂ ਲੋਕ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਅੱਛਾ, ਇਹਨਾਂ ਦੀਆਂ ਵੋਟਾਂ ਅੱਡ ਤੋਂ ਬਣਨਗੀਆਂ। ਮਤਲਬ ਇਸ ਵਾਰ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਲੋਕ ਸਭਾ ਇਲੈਕਸ਼ਨ ਦੇ ਲਈ ਵੀ ਕੁਝ ਇੱਕ ਤਾਂ ਹੁੰਦੀ ਹੈ ਨਾ ਪੜ੍ਹੇ ਲਿਖੇ ਲੋਕ, ਇੱਕ ਕਰੀਮ ਹੁੰਦੀ ਆ ਹਨਾ ਕਿ ਜਿਹੜੇ ਟੈਲੀਵਿਜ਼ਨ ਦੇਖਦੇ ਨੇ, ਜਿਨ੍ਹਾਂ ਨੂੰ ਕੁਝ ਪਤਾ ਹੈ ਰਾਜਨੀਤੀ ਦੇ ਵਿੱਚ, ਜਿਨ੍ਹਾਂ ਦਾ ਇੰਟਰਸਟ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕੁਝ ਪਤਾ ਹੁੰਦਾ ਹੈਗਾ। ਪਰ ਇੱਕ ਹੁੰਦੇ ਨੇ ਸਾਡੇ ਪਿੰਡਾਂ ਵਾਲੇ, ਉਹਨਾਂ ਨੂੰ ਇਸ ਵਾਰੀ ਪਤਾ ਲੱਗਿਆ ਕਿ ਅੱਛਾ, ਐਮਐਲਏ ਤੋਂ ਬਾਅਦ ਐਮਪੀ ਵੀ ਹੁੰਦੇ ਨੇ ਲੋਕ ਸਭਾ ਚੋਣਾਂ ਦੇ ਵਿੱਚ, ਐਵੇਂ ਹੁੰਦਾ। ਜਾਂ ਫਿਰ ਹੁਣ ਇਹਨਾਂ ਨੂੰ ਪਤਾ ਲੱਗ ਰਿਹਾ ਕਿ ਐਸਜੀਪੀਸੀ ਜਿਹੜੀਆਂ ਇਲੈਕਸ਼ਨ ਨੇ ਉਹ ਅਲੱਗ ਤੋਂ ਹੁੰਦੀਆਂ ਨੇ, ਕਿਉਂਕਿ ਇਸ ਵਾਰੀ ਉਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ। ਪਰ ਇੱਥੇ ਵੱਡਾ ਸਵਾਲ ਇਹ ਹੈ ਕਿ ਹੁਣ ਤੋਂ ਪਹਿਲਾਂ ਉਹਨਾਂ ਦੀਆਂ ਵੋਟਾਂ ਕਿਉਂ ਨਹੀਂ ਬਣਾਈਆਂ ਗਈਆਂ? ਹੁਣ ਤੋਂ ਪਹਿਲਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕਿਉਂ ਨਹੀਂ ਸੀ ਪਤਾ?
ਨਵਦੀਪ, ਅਹਿਮ ਸਵਾਲ ਆ ਤੁਹਾਡਾ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਆਪਾਂ ਉਸੇ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਦੇਖੋ, ਵੀਹ ਸੌ ਗਿਆਰਾਂ ਤੋਂ ਲੈ ਕੇ ਚੌਵੀ ਆ ਗਿਆ, ਪੰਜ ਸਾਲਾਂ ਬਾਅਦ ਇਸ ਸੰਸਥਾ ਦੀ ਇਲੈਕਸ਼ਨ ਹੋਣੀ ਹੁੰਦੀ ਹੈ।
ਹੂੰ
ਹੁਣ ਤੁਸੀਂ ਦੇਖੋ ਵੀਹ ਸੌ ਗਿਆਰਾਂ ਤੋਂ ਲੈ ਕੇ ਹੁਣ ਤੱਕ ਕਿੰਨਾ ਸਮਾਂ ਨਿਕਲ ਗਿਆ, ਚੋਣ ਨਹੀਂ ਹੋਈ, ਵੋਟਾਂ ਦੀ ਕੋਈ ਸੁਧਾਈ ਨਹੀਂ ਹੋਈ।
ਜੀ ਹੂੰ
ਪਿਛਲੇ ਸਮੇਂ 'ਚ ਕਿੰਨਾ ਸਮਾਂ ਤਾਂ ਪਹਿਲਾਂ ਗੁਰਦੁਆਰਾ ਕਮਿਸ਼ਨ ਦਾ ਕੋਈ ਚੇਅਰਮੈਨ ਹੀ ਨਹੀਂ ਸੀ, ਫਿਰ ਚੇਅਰਮੈਨ ਜਸਟਿਸ ਸਾਰੋਂ ਆਏ ਹੈ, ਫਿਰ ਉਹਨਾਂ ਨੂੰ ਇਹ ਸਮੱਸਿਆ ਰਹੀ ਕਿ ਦਫ਼ਤਰ ਕਿੱਥੇ ਮਿਲਦਾ ਨਹੀਂ ਮਿਲਦਾ, ਦਫ਼ਤਰ ਦਾ ਫਰਨੀਚਰ ਦੀ ਗੱਲ, ਦਫ਼ਤਰ ਦੇ ਅਮਲੇ ਦੀ ਗੱਲ, ਉਹ ਸਾਰਾ ਕੁਝ ਹੌਲੀ ਹੌਲੀ ਮੁਕੰਮਲ ਹੋਇਆ।
ਹੂੰ ਹੂੰ
ਸੋ ਇਸ ਤਰ੍ਹਾਂ ਜਿਹੜਾ ਹੈਗਾ, ਅੱਗੇ ਆਪਾਂ ਕਹਿੰਦੇ ਸੀ ਨਾ ਪੰਜਾਬ 'ਚ ਜਿਹੜੇ ਗੱਡਿਆਂ ਦੀ ਸਵਾਰੀ ਹੁੰਦੀ ਸੀ, ਉਹ ਹੌਲੀ ਹੌਲੀ ਆਪਣੀ ਤੋਰ ਤੁਰੇ ਰਹਿੰਦੇ ਸੀ, ਸ਼ਾਮ ਤੱਕ ਕਿਸੇ ਨਾ ਕਿਸੇ ਕਿਨਾਰੇ ਤੇ ਪਹੁੰਚ ਹੀ ਜਾਂਦੇ ਸੀ।
ਹੂੰ ਜੀ
ਸੋ ਐਸਜੀਪੀਸੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੈਗੀਆਂ, ਹੌਲੀ ਹੌਲੀ ਗੱਡੇ ਦੀ ਤੋਰ ਤੁਰਨੀਆਂ ਸ਼ੁਰੂ ਹੋਈਆਂ। ਪਹਿਲਾਂ ਚੇਅਰਮੈਨ ਲੱਗਿਆ, ਫਿਰ ਦਫ਼ਤਰ ਮਿਲਿਆ, ਦਫ਼ਤਰ ਦਾ ਸਟਾਫ ਮਿਲਿਆ, ਉਹ ਤੋਂ ਬਾਅਦ 'ਚ ਹੁਣ ਵੋਟਾਂ ਦੇ ਬਣਾਉਣ ਦੀ ਗੱਲ ਤੁਰੀ ਹੈ। ਵੋਟਾਂ ਬਣਾਉਣ ਦੀ ਗੱਲ ਤੁਰੀ ਹੈ ਤਾਂ ਹੁਣ ਵੋਟਰ ਕਈ ਕਹਿੰਦੇ ਕਿ ਜੀ ਸਾਡੀ ਤਾਂ ਦਿਲਚਸਪੀ ਨਹੀਂ ਹੈ।
ਹੂੰ
ਸੋ ਬਵੰਜਾ ਲੱਖ ਤੋਂ ਜਦੋਂ ਸਤਾਈ ਲੱਖ ਤੇ ਵੋਟਾਂ ਦੀ ਗਿਣਤੀ ਰਹਿ ਜੇ ਹੁਣ ਤੱਕ, ਜਿਹੜਾ ਹੈਗਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਕੁ ਦਿਲਚਸਪੀ ਜਿਹੜੀ ਹੈਗੀ ਹੈ ਵੋਟਰਾਂ ਦੀ ਹੋਏਗੀ। ਸੋ ਇਹ ਤਾਂ ਹੈ ਹੀ ਹੈ।
ਜੀ
ਦੂਜੀ ਗੱਲ ਜਿਹੜੀ ਹੈਗੀ ਹੈ, ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਸ ਸਵਾਲ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਵੱਡਾ ਮਾਮਲਾ ਇਹ ਵੀ ਹੈ ਕਿ ਜਿਹੜੀਆਂ ਐਸਜੀਪੀਸੀ ਦੀਆਂ ਇਲੈਕਸ਼ਨ ਲੜਨਾ ਚਾਹੁੰਦੀਆਂ, ਜਥੇਦਾਰ ਭਾਈ ਰਣਜੀਤ ਸਿੰਘ ਹੈ, ਹੋਰ ਧਾਰਮਿਕ ਧਿਰਾਂ ਹੈਗੀਆਂ ਜਿਹੜੀਆਂ ਚਾਹੁੰਦੀਆਂ ਕਿ ਜਿਹੜਾ ਮੌਜੂਦਾ ਧੜਾ ਹੈਗਾ ਉਹਨੂੰ ਅਸੀਂ ਪਾਸੇ ਕਰਨਾ, ਉਹਨਾਂ ਤੇ ਵੀ ਨਿਰਭਰ ਕਰਦਾ ਕਿ ਕਿੰਨੀ ਸਰਗਰਮੀ ਨਾਲ ਉਹ ਲੋਕਾਂ 'ਚ ਜਾ ਕੇ ਵੋਟਾਂ ਬਣਾਉਂਦੇ।
ਹੂੰ
ਇਹ ਗੱਲ ਜਿਹੜੀ ਜਿਸ ਸਾਰਿਆਂ ਨੇ ਕੀਤੀ, ਚੰਗਾ ਪਹਿਲੂ ਆਪਾਂ ਨੂੰ ਉਹਦਾ ਵੀ ਜ਼ਿਕਰ ਕਰਨਾ ਚਾਹੀਦਾ, ਉਹ ਹੈ ਕਿ ਇਸ ਵਾਰ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਵੋਟਰ ਹੋਏਗਾ ਉਹਦੀ ਵੋਟ ਦੇ ਉੱਤੇ ਫੋਟੋ ਵੀ ਨਾਲ ਲੱਗੇਗੀ।
ਜੀ।
ਅੱਗੇ ਕੀ ਹੁੰਦਾ ਸੀ ਕਿ ਕਈ ਐਵੇਂ ਹੀ ਜਿਹੜਾ ਹੈਗਾ ਆਪਣਾ ਪਟਕੇ ਬੰਨ੍ਹ ਕੇ, ਪੱਗਾਂ ਬੰਨ੍ਹ ਕੇ ਆ ਜਾਂਦੇ ਸੀ ਤੇ ਉਹ ਜਿਹੜਾ ਐਸਜੀਪੀਸੀ ਦੇ ਮੈਂਬਰ ਹੋਣ ਲਈ ਜਿਹੜੀਆਂ ਮੁੱਢਲੀਆਂ ਸ਼ਰਤਾਂ ਹੁੰਦੀਆਂ ਉਹ ਪੂਰੀਆਂ ਨਹੀਂ ਸੀ ਕਰਦੇ ਤੇ ਵੋਟ ਉਹਦੀ ਬਣ ਜਾਂਦੀ ਸੀ।
ਹੂੰ
ਇਸ ਵਾਰ ਇਹ ਵੀ ਗੱਲ ਹੈ ਕਿ ਜੈਨੂਇਨ ਜਿਹੜਾ ਵੋਟਰ ਹੈਗਾ, ਕੋਸ਼ਿਸ਼ ਕਰ ਰਿਹਾ ਜਸਟਿਸ ਸਾਰੋਂ ਕਿ ਜੈਨੂਇਨ ਵੋਟਰ ਜਿਹੜਾ ਡਿਜ਼ਰਵ ਕਰਦਾ ਹੈ ਐਸਜੀਪੀਸੀ ਦਾ ਜਿਹੜਾ ਨਿਜ਼ਮ ਹੈ, ਸਿਧਾਂਤ ਹੈ, ਉਹਦੇ ਮੁਤਾਬਕ ਮੈਂਬਰ ਬਣ ਸਕਦਾ ਤੇ ਵੋਟ ਪਾ ਸਕਦਾ।
ਜੀ ਹੂੰ
ਉਹ ਵੀ ਕਿਤੇ ਜਿਹੜੀ ਹੈਗੀ ਹੈ ਪੜਤਾਲ ਕਰਨ ਤੋਂ ਬਾਅਦ ਹੀ ਵੋਟਰ ਬਣ ਰਹੇ ਆ। ਸੋ ਇੱਕ ਫੋਟੋ ਦੇ ਨਾਲ ਜਿਹੜੀ ਹੈਗੀ ਹੈ ਫੋਟੋ ਲੱਗਣੀ ਆਪਣੇ ਆਪ 'ਚ ਵੱਡੀ ਅਹਿਮੀਅਤ ਹੈ, ਕਿਉਂਕਿ ਇੱਕ ਦਿਨ ਕੋਈ ਇਹ ਵੀ ਕਿਸੇ ਪਾਰਟੀ ਦੇ ਆਗੂ ਵੱਲੋਂ ਇਹ ਸਵਾਲ ਉਠਾਇਆ ਜਾ ਰਿਹਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾ ਕੇ ਚੇਅਰਮੈਨ ਨੂੰ ਮਿਲੇ, ਜਿਹੜਾ ਇਲੈਕਸ਼ਨ ਕਮਿਸ਼ਨ ਦਾ ਹੈਗਾ, ਉਹਨੂੰ ਕਿਹਾ ਕਿ ਜੇ ਫੋਟੋ ਦੀ ਸ਼ਰਤ ਹਟਾ ਦਿੱਤੀ ਜਾਵੇ। ਉਹ ਕਹਿੰਦੇ ਵੀ ਕਿਉਂ ਹਟਾ ਦਿੱਤੀ ਜਾਵੇ ਫੋਟੋ ਦੀ ਸ਼ਰਤ, ਜਿਹੜਾ ਜੈਨੂਇਨ ਵੋਟਰ ਹੈ ਉਹਨੂੰ ਤਾਂ ਕੋਈ ਤਕਲੀਫ ਨਹੀਂ ਫੋਟੋ ਲੱਗਣ 'ਚ। ਸੋ ਜੈਨੂਇਨ ਵੋਟਾਂ ਵੀ ਬਣ ਰਹੀਆਂ, ਵੋਟਾਂ ਦੀ ਗਿਣਤੀ ਜ਼ਰੂਰ ਘੱਟ ਹੈ, ਪਰ ਜਿੱਥੋਂ ਤੱਕ ਜਾਗਰੂਕਤਾ ਦਾ ਸਵਾਲ ਹੈ ਇਹ ਨਿਰਭਰ ਕਰਦਾ ਹੈ, ਪਹਿਲੀ ਗੱਲ ਤਾਂ ਸਰਕਾਰ ਘਰ ਘਰ ਜਾ ਕੇ ਕਿੰਨੀ ਕੁ ਦਿਲਚਸਪੀ ਲੈਂਦੀ ਹੈ, ਕਿੰਨੀਆਂ ਕੁ ਵੋਟਾਂ ਬਣਾਉਂਦੀ ਹੈ।
ਹੂੰ ਜੀ
ਦੂਜੀ ਗੱਲ, ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਜਿਨ੍ਹਾਂ ਨੇ ਐਸਜੀਪੀਸੀ 'ਚ ਪਾਰਟੀਸਪੇਟ ਕਰਨਾ ਹੈ, ਉਹਨਾਂ ਕੋਲੇ ਕਿੰਨੇ ਕੁ ਵਰਕਰ ਹੈ, ਕਿੰਨਾ ਕੁ ਅਮਲਾ ਫੈਲਾ ਹੈ, ਕਿੰਨੀ ਸਰਗਰਮੀ ਨਾਲ ਉਹ ਪਾਰਟੀਸਪੇਟ ਕਰਦੇ ਹੈ। ਇਕੱਲਾ ਆਪਾਂ ਸਰਕਾਰਾਂ ਨੂੰ ਦੋਸ਼ੀ ਠਹਿਰਾਉਣਾ ਕਿ ਜੀ ਸਰਕਾਰ ਐਸਜੀਪੀਸੀ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਸਰਕਾਰ ਜਿਹੜੀ ਚਾਹੁੰਦੀ ਨਹੀਂ ਕਿ ਐਸਜੀਪੀਸੀ ਦੇ ਬਹੁਤੇ ਵੋਟਰ ਹੋਣ, ਇਹਦੇ 'ਚ ਦਿਲਚਸਪੀ ਨਾ ਲਈ ਜਾਵੇ, ਸਰਕਾਰ ਤੇ ਸਵਾਲ ਉਠਾਏ ਜਾ ਸਕਦੇ ਆ, ਜੇ ਨਹੀਂ ਕਰਦੀ ਉਠਾਉਣੇ ਬਣਦੇ ਵੀ ਹੈ।
ਹੂੰ
ਪਰ ਜਿਹੜੀਆਂ ਧਾਰਮਿਕ ਹਸਤੀਆਂ, ਧਾਰਮਿਕ ਸੰਸਥਾਵਾਂ ਹੈਗੀਆਂ ਨਵਦੀਪ, ਕਿਧਰੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਹੂੰ
ਜੀ
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜ਼ਿਕਰ ਕਰਾਂਗੇ ਉਸ ਖਬਰ ਦਾ ਕਿ ਜੋ ਕਿਸਾਨਾਂ ਦੇ ਨਾਲ ਬੇਹੱਦ ਰਿਲੇਟਡ ਹੈ ਕਿ ਚੰਡੀਗੜ੍ਹ ਦੇ ਵਿੱਚ ਨੈਸ਼ਨਲ ਪੱਧਰ ਤੇ ਕਿਸਾਨ ਆਗੂਆਂ ਦੀ ਮੀਟਿੰਗ ਹੋਣ ਜਾ ਰਹੀ ਹੈ, ਤੇ ਤੁਸੀਂ ਹਰਦਮ ਫੀਲਡ ਦੇ ਵਿੱਚ ਰਹਿੰਦੇ ਹੋ, ਖਬਰਾਂ ਦਾ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਕਿਸ ਹਿਸਾਬ ਦੀ ਮੀਟਿੰਗ ਹੋਏਗੀ, ਕਿਹੜੇ-ਕਿਹੜੇ ਕਿਸਾਨ ਆਗੂ ਨੇ ਜਿਹੜੇ ਇਸ ਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਮੇਨ ਮੀਟਿੰਗ ਦਾ ਮਕਸਦ ਕੀ ਰਹੇਗਾ।
ਜਿਹੜੀ ਚੰਡੀਗੜ੍ਹ ਦੇ ਵਿੱਚ ਬੀਤੇ ਕੱਲ੍ਹ ਜਾਣੀ ਵੀਰਵਾਰ ਨੂੰ ਪੰਜਾਬ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ, ਬੜੀ ਅਹਿਮ ਮੀਟਿੰਗ ਹੈ, ਕੌਮੀ ਪੱਧਰ ਦੀ ਮੀਟਿੰਗ ਹੈ।
ਹੂੰ
ਮੈਂ ਕਹਾਂਗਾ ਕਿ ਸ਼ਾਇਦ ਇਹ ਦੇਸ਼ ਦੇ ਅੰਦਰ ਬਹੁਤ ਘੱਟ ਕੌਮੀ ਪੱਧਰ ਦੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਹੋਈਆਂ ਹੋਣਗੀਆਂ। ਜਿਹੜੀ ਕੱਲ੍ਹ ਹੋਣ ਜਾ ਰਹੀ ਹੈ, ਉਹਦਾ ਏਜੰਡਾ ਇਹ ਹੈ ਕਿ ਜਿਹੜੀਆਂ ਫਸਲਾਂ ਹੈਗੀਆਂ ਉਹਨਾਂ ਦੀਆਂ ਹਾਈਬ੍ਰਿਡ ਜਿਹੜੀਆਂ ਹੈਗੀਆਂ ਕਿਸਮਾਂ ਹੈਗੀਆਂ ਨੇ, ਜੀ ਐਮ ਪਾਲਿਸੀ ਬਣਾਉਣ ਦੀ ਗੱਲ ਕਰਦੇ ਆ, ਉਹਦੇ 'ਚ ਕੀ ਕਿਸਾਨਾਂ ਦਾ ਕੋਈ ਭਲਾ ਹੈ ਜਾਂ ਵਾਤਾਵਰਨ ਦੀ ਗੱਲ ਹੈ, ਵਾਤਾਵਰਨ ਦਾ ਵਿਗਾੜ ਆਏਗਾ, ਕਿਸਾਨਾਂ ਨੂੰ ਉਹਦਾ ਨੁਕਸਾਨ ਹੋਏਗਾ, ਜੇ ਫਸਲਾਂ ਦਾ ਉਤਪਾਦਨ ਵੱਧਦਾ ਤਾਂ ਕਿਸਾਨਾਂ ਨੂੰ ਫਾਇਦਾ ਹੋਏਗਾ ਜਾਂ ਵਪਾਰੀ ਕਾਰੋਬਾਰ ਨੂੰ ਉਹਨਾਂ ਨੂੰ ਫਾਇਦਾ ਹੋਏਗਾ।
ਹੂੰ ਹੂੰ
ਬਹੁਤ ਸਾਰੇ ਇਸ਼ੂ ਹੈ, ਪਰ ਉਹਦੀ ਅਹਿਮੀਅਤ ਇਸ ਕਰਕੇ ਹੈ ਕਿ ਉਹਦੇ 'ਚ ਵੱਡੇ ਵੱਡੇ ਕਿਸਾਨ ਆਗੂ, ਜਿਹਨਾਂ ਜਾਣਕਾਰੀ ਮੈਨੂੰ ਮਿਲ ਰਹੀ ਹੈ, ਉਹ ਆ ਰਹੇ ਹੈ।
ਹੂੰ
ਇਸ ਕਰਕੇ ਕੌਮੀ ਪੱਧਰ ਦੀ ਕਾਨਫਰੰਸ ਹੈਗੀ, ਜਿਹਦੇ ਕੁਝ ਪਾਰਲੀਮੈਂਟ ਮੈਂਬਰ, ਦੱਖਣ ਦੇ ਕਈ ਕਿਸਾਨ ਆਗੂ, ਆਪਣੇ ਕੌਮੀ ਪੱਧਰ ਤੇ ਜਿਹੜੀ ਅਹਿਮ ਭੂਮਿਕਾ ਨਿਭਾਉਣ ਵਾਲੇ ਆਗੂ ਹੈ, ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਹੈ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸਾਊਥ ਦੀਆਂ ਜਥੇਬੰਦੀਆਂ, ਉੱਤਰੀ ਭਾਰਤ ਦੀਆਂ ਹੋਰ ਜਥੇਬੰਦੀਆਂ ਜਿਹੜੀਆਂ ਜਿਹਨਾਂ ਟਿਕੈਤ ਦੀ ਗੱਲ ਕਰਦੇ ਹਾਂ, ਦੂਜੇ ਆਗੂਆਂ ਦੀ ਗੱਲ ਕਰਦੇ ਹਾਂ, ਵੱਡੇ ਕੱਦਾਵਰ ਆਗੂ ਕੱਲ੍ਹ ਪਾਰਟਿਸਪੇਟ ਕਰ ਰਹੇ ਹੈ ਔਰ ਬਕਾਇਦਾ ਤੌਰ ਤੇ ਜਿਹੜਾ ਇਹਦਾ ਆਰਗੇਨਾਈਜ਼ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ, ਕੌਮੀ ਪੱਧਰ ਦੇ ਜਿਹੜੇ ਖੇਤੀਬਾੜੀ ਮਾਮਲਿਆਂ ਦੇ ਮਾਹਰ, ਜਿਨ੍ਹਾਂ ਦਾ ਕੌਮਾਂਤਰੀ ਨਾਮ ਵੀ ਹੈ ਡਾਕਟਰ ਦਵਿੰਦਰ ਸ਼ਰਮਾ, ਉਹਨਾਂ ਵੱਲੋਂ ਇਹ ਕਾਨਫਰੰਸ ਦਾ ਸੱਦਾ ਦਿੱਤਾ ਗਿਆ, ਉਹ ਆਰਗੇਨਾਈਜ਼ ਕਰ ਰਹੇ ਆ।
ਹੂੰ ਜੀ
ਸੋ ਆਪਣੇ ਸਾਰਿਆਂ ਦੀਆਂ ਨਜ਼ਰਾਂ ਇਹਦੇ ਉੱਤੇ ਬਣੀਆਂ ਰਹਿਣੀਆਂ। ਕੱਲ੍ਹ ਵੀ ਆਪਾਂ ਇਸ ਮੁੱਦੇ ਦਾ ਜ਼ਿਕਰ ਕਰਾਂਗੇ ਕਿ ਕਿਸਾਨ ਆਗੂ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਉਹਨਾਂ ਇਸ਼ੂਜ਼ ਨੂੰ ਲੈ ਕੇ ਕੀ ਫੈਸਲਾ ਕਰਦੇ ਆ। ਪਰ ਆਪਣੇ ਆਪ 'ਚ ਇੱਕ National level ਦੀ ਕਾਨਫਰੰਸ ਹੋ ਰਹੀ ਹੈ ਚੰਡੀਗੜ੍ਹ ਦੇ ਵਿੱਚ, ਬੜਾ ਅਹਿਮ ਮੁੱਦਾ, ਮੁੱਦਾ ਵੀ ਉਹ ਹੈ ਜਿਹੜਾ ਸਿੱਧੇ ਤੌਰ ਤੇ ਕਿਸਾਨੀ ਦੇ ਭਵਿੱਖ ਨਾਲ ਜੁੜਿਆ ਹੋਇਆ ਹੈ।
ਜੀ ਬਿਲਕੁਲ।
ਜੀ ਨਵਦੀਪ
ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਦਾ ਜ਼ਿਕਰ ਕਰੀਏ ਤਾਂ ਪਿਛਲੇ ਹਫ਼ਤੇ ਦੇ ਦੌਰਾਨ ਆਪਾਂ ਇਹ ਖਬਰ ਹਰ ਰੋਜ਼ ਲੈਂਦੇ ਹਾਂ ਕਿ ਕੋਲਕਾਤਾ ਜਬਰ ਜਨਾਹ ਤੇ ਕਤਲ ਮਾਮਲੇ ਦੇ ਵਿੱਚ ਲਗਾਤਾਰ ਡਾਕਟਰ ਵੱਲੋਂ ਹੜਤਾਲ ਜਾਰੀ ਹੈ। ਉਹਨਾਂ ਵੱਲੋਂ ਪਰਿਵਾਰ ਨੂੰ ਇਨਸਾਫ ਤੇ ਬੱਚੀ ਨੂੰ ਇਨਸਾਫ ਦਿਵਾਉਣ ਦੀਆਂ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਪਰ ਉੱਥੇ ਹੀ ਦਰਸ਼ਕਾਂ ਦੇ ਨਾਲ ਇੱਕ ਹੋਰ ਖਬਰ ਹੈ, ਉਸ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਮਹਾਰਾਸ਼ਟਰ ਦੇ ਇੱਕ ਸਕੂਲ ਦੇ ਵਿੱਚ ਵੀ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ। ਕੀ ਕਹਿਣਾ ਚਾਹੋਗੇ?
ਜੀ, ਸਾਰੀਆਂ ਬਹੁਤ ਮੰਦਭਾਗੀਆਂ ਘਟਨਾਵਾਂ ਆਈਆਂ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਚਰਚਾ ਲਗਾਤਾਰ ਕਰਦੇ ਆ ਰਹੇ ਹਾਂ। ਦੇਖੋ, ਸਾਡੀ ਜੇ ਨੈਸ਼ਨਲ ਲੀਡਰਸ਼ਿਪ ਹੈ ਤੇ ਸੂਬਿਆਂ ਦੀ ਪੋਲੀਟੀਕਲ ਲੀਡਰਸ਼ਿਪ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਜੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਆ ਤਾਂ ਇਹ ਸਖਤੀ ਦੇ ਨਾਲ ਰੋਕਣ ਦੀ ਜ਼ਰੂਰਤ ਹੈ। ਹੁਣ ਸੁਪਰੀਮ ਕੋਰਟ ਨੇ ਨੋਟਿਸ ਲਿਆ, ਸੁਪਰੀਮ ਕੋਰਟ 'ਚ ਸੁਣਵਾਈ ਸ਼ੁਰੂ ਹੋਈ ਹੈ। ਸੁਪਰੀਮ ਕੋਰਟ ਨੇ ਜਿਹੜੀ ਪੱਛਮੀ ਬੰਗਾਲ ਹੈ ਉਹਦੀ ਜਿਹੜੀ ਸਰਕਾਰ ਉਹਨੂੰ ਝਾੜ ਪਾਈ ਹੈ ਕਿ ਤੁਸੀਂ ਤਾਂ ਐਫ ਆਈ ਆਰ ਦਰਜ ਕਰਨ 'ਚ ਹੀ ਇੰਨੀ ਦੇਰ ਕਰਤੀ ਹੈ, ਸੋ ਇਹ ਮਾਮਲਾ ਮੈਂ ਸਮਝਦਾ ਕਿਤੇ ਪੋਲੀਟੀਕਲ ਨਾਲ ਨਾਲੋਂ ਕੌਮੀ ਪੱਧਰ ਦਾ ਮਸਲਾ ਇਸ ਵੇਲੇ ਬਣਿਆ ਹੋਇਆ। ਇਹਦੇ ਜੇ ਭਾਰਤੀ ਜਨਤਾ ਪਾਰਟੀ ਦੇ ਆਗੂ ਕਹਿਣ ਨਹੀਂ ਜੀ ਉੱਥੇ ਪੱਛਮੀ ਬੰਗਾਲ 'ਚ ਵਾਪਰਿਆ, ਇਹਦੇ ਲਈ ਸਿੱਧੇ ਤੌਰ ਤੇ ਮਮਤਾ ਜ਼ਿੰਮੇਵਾਰ ਹੈ।
ਹੂੰ
ਸੋ ਮਾਮਲਾ ਤਾਂ ਮਹਾਰਾਸ਼ਟਰ 'ਚ ਵੀ ਵਾਪਰਿਆ, ਮਾਮਲਾ ਤਾਂ ਉੱਤਰਾਖੰਡ 'ਚ ਵੀ ਵਾਪਰਿਆ, ਯੂਪੀ 'ਚ ਵੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਸੋ ਇਹ ਕੌਮੀ ਪੱਧਰ ਦਾ ਬਹੁਤ ਹੀ ਮੰਦਭਾਗਾ ਮਾਮਲਾ ਬਣ ਗਿਆ ਇਸ ਵੇਲੇ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਉਹਨਾਂ ਦੇ ਉੱਤੇ ਜਿਹੜੇ ਦਰਿੰਦੇ ਜਿਸ ਕਦਰ ਜਿਹੜੇ ਹੈਗਾ ਜਿਨਸੀ ਹਮਲੇ ਕਰ ਰਹੇ ਹੈ, ਉਹਨਾਂ ਨੂੰ ਸਖਤੀ ਨਾਲ ਨਜਿੱਠਣ ਦੀ ਲੋੜ ਹੈ। ਬੇਸ਼ੱਕ ਡਾਕਟਰ ਜਿਹੜੇ ਹੈਗੇ ਆ ਉਹ ਕੌਮੀ ਪੱਧਰ ਤੇ ਸੜਕਾਂ ਦੇ ਉੱਤੇ ਉਤਰੇ ਹੋਏ ਆ, ਮੰਗ ਕਰ ਰਹੇ ਆ ਕਿ ਸਖਤ ਕਾਨੂੰਨ ਬਣਨੇ ਚਾਹੀਦੇ ਹੈ, ਸਾਨੂੰ ਜਿਹੜੀ ਕਿ ਸੁਰੱਖਿਆ ਮਿਲਣੀ ਚਾਹੀਦੀ ਹੈ। ਪਰ ਸੁਰੱਖਿਆ ਤਾਂ ਸਮਿਆਂ ਦੀਆਂ ਸਰਕਾਰਾਂ, ਚਾਹੇ ਕੌਮੀ ਪੱਧਰ ਦੀ ਹੈ ਤੇ ਚਾਹੇ ਸੂਬਿਆਂ ਦੀਆਂ ਸਰਕਾਰਾਂ, ਉਹਨਾਂ ਵੱਲੋਂ ਦਿੱਤੀ ਜਾਣੀ ਹੈ। ਹੁਣ ਜਿੱਦਾਂ ਮਹਾਰਾਸ਼ਟਰ ਦਾ ਜ਼ਿਕਰ ਕੀਤਾ ਤੇ ਦੋ ਛੋਟੀਆਂ ਬੱਚੀਆਂ, ਜਾਣੀ ਤੁਹਾਨੂੰ ਜ਼ਿਕਰ ਕਰਦਿਆਂ ਵੀ ਤੁਹਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਕਿ ਪੰਜ ਪੰਜ ਸੱਤ ਸਾਲ ਦੀਆਂ ਬੱਚੀਆਂ ਹੋਣ, ਉਹਨਾਂ ਦੇ ਨਾਲ ਹੀ ਜਿਨਸੀ ਸ਼ੋਸ਼ਣ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰਨ, ਉਸ ਪਿੰਡ ਦੇ ਲੋਕਾਂ ਨੂੰ ਪ੍ਰੋਟੈਸਟ ਕਰਨਾ ਪਏ। ਹਾਲਾਂਕਿ ਉੱਥੇ ਸਕੂਲ ਦੇ ਕੋਈ ਅਧਿਆਪਕ ਕੁਝ ਹੋਰ ਉਹਨਾਂ ਨੂੰ ਮੁਅੱਤਲ ਵੀ ਕੀਤਾ ਗਿਆ, ਕੋਈ ਪੁਲਿਸ ਕਰਮੀਆਂ ਤੇ ਵੀ ਐਕਸ਼ਨ ਲਿਆ ਗਿਆ। ਉੱਥੇ ਦੀ ਕੋਈ ਸੁਰੱਖਿਆ ਲਈ ਜਿਹੜੀ ਆਪਾਂ ਆਮ ਤੌਰ ਤੇ ਬਾਹਰੋਂ ਠੇਕੇ ਤੇ ਏਜੰਸੀਆਂ ਤੋਂ ਆਦਮੀ ਹਾਇਰ ਕਰਦੇ ਹਾਂ ਸੁਰੱਖਿਆ ਲਈ, ਉਹਨੂੰ ਵੀ ਕਹਿੰਦੇ ਜੀ ਅਸੀਂ ਬਲੈਕ ਲਿਸਟ ਕਰਾਂਗੇ। ਪਰ ਇਹ ਛੋਟੇ ਪੱਧਰ ਦੇ ਮਾਮਲੇ ਹੈਗੇ, ਜਦੋਂ ਕੋਈ ਮਾਮਲਾ ਉੱਠਦਾ ਤਾਂ ਆਪਾਂ ਕਹਿੰਦੇ ਹਾਂ ਕਿ ਐਵੇਂ ਹੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੇ ਲਈ ਇਹੋ ਜਿਹੇ ਫੈਸਲੇ ਲਏ ਜਾਂਦੇ ਆ ਕਿ ਜੀ ਫਲਾਣੇ ਨੂੰ ਮੁਅੱਤਲ ਕਰਤਾ, ਫਲਾਣੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜੀ
ਪਰ ਆਖਰ ਸਾਰੇ ਦੇਸ਼ ਦੇ ਸਾਹਮਣੇ ਐਡਾ ਵੱਡਾ ਮਾਮਲਾ ਉੱਠਿਆ ਹੋਇਆ, ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਰਾ ਦੇਸ਼ ਹੀ ਸ਼ਰਮਸਾਰ ਹੈ ਜੋ ਕੁਝ ਵਾਪਰ ਰਿਹਾ, ਡਾਕਟਰਾਂ ਨਾਲ ਜੋ ਵਾਪਰਿਆ ਉਹ ਤਾਂ ਹੈ ਹੀ ਹੈ, ਪਰ ਸਾਡੀਆਂ ਦੂਜੀਆਂ ਧੀਆਂ ਦੀ ਗੱਲ ਕਰ ਦਈਏ, ਬੱਚਿਆਂ ਦੀ ਗੱਲ ਕਰ ਲਈਏ, ਆਏ ਦਿਨ ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰਕੇ ਹਟੇ ਹਾਂ, ਸਕੂਲ ਦੀਆਂ ਬੱਚਿਆਂ ਦੀ ਸ਼ਿਕਾਇਤ ਹੈ, ਹੁਣ ਬਿਲਕੁਲ ਨੰਨ੍ਹੀਆਂ ਬੱਚਿਆਂ ਬਾਰੇ ਸ਼ਿਕਾਇਤ ਆਈ ਹੈ। ਸੋ ਬਹੁਤ ਹੀ ਹਿੰਦੁਸਤਾਨ, ਜਿਹੜਾ ਹਿੰਦੁਸਤਾਨ ਕਹਿੰਦਾ ਹੈ ਕਿ ਅਸੀਂ ਦੁਨੀਆ ਦਾ ਸਭ ਤੋਂ ਮਜ਼ਬੂਤ ਸ਼ਕਤੀਸ਼ਾਲੀ ਜਮਹੂਰੀਅਤ ਮੁਲਕ ਆਪਣੇ ਆਪ ਨੂੰ ਕਹਿੰਦੇ ਹਾਂ, ਅਸੀਂ ਕਹਿੰਦੇ ਰਹਿੰਦੇ ਹਾਂ ਕਿ ਫਲਾਣੇ ਸੂਬੇ 'ਚ ਵਾਇਲੈਂਸ ਹੈ, ਫਲਾਣਾ ਬੜਾ ਸ਼ਾਂਤ ਹੈ। ਅਕਸਰ ਜਿਹੜਾ ਹੈਗਾ ਜੋ ਸਰਕਾਰਾਂ ਕਾਰਵਾਈ ਨਹੀਂ ਕਰਨੀਆਂ, ਦੇਖੋ ਮੁੱਦੇ ਜੁੜਦੇ ਕਿਸ ਤਰ੍ਹਾਂ। ਮਨੀਪੁਰ ਜਿਹੜਾ ਅੱਗ ਨਾਲ ਝੁਲਸ ਗਿਆ, ਉੱਥੇ ਜਿਹੜੀਆਂ ਹੈਗੀਆਂ ਅਨੇਕਾਂ ਕੁੜੀਆਂ ਦੀ ਪੱਤ ਲੁੱਟੀ ਗਈ। ਸਰਕਾਰਾਂ ਵਿਰੋਧੀ ਧਿਰ 'ਚ ਹੋਣ ਚਾਹੇ ਹਾਕਮ ਧਿਰ 'ਚ ਹੋਣ, ਇੱਕ ਦੂਜੇ ਤੇ ਦੋਸ਼ ਪ੍ਰਤੀ ਦੋਸ਼ ਲਾਉਂਦੀਆਂ ਰਹਿੰਦੀਆਂ, ਇੱਦਾਂ ਹੀ ਦੂਜੇ ਮਾਮਲਿਆਂ ਤੇ ਦੋਸ਼ ਪ੍ਰਤੀ ਦੋਸ਼ ਲਾਉਂਦੀਆਂ ਰਹਿੰਦੀਆਂ।
ਹੂੰ
ਮੈਂ ਸਮਝਦਾ ਹਾਂ ਕਿ ਜਿਹੜੀ ਔਰਤਾਂ ਦੀ ਸੁਰੱਖਿਆ ਦਾ ਮਾਮਲਾ ਹੈ, ਕੌਮੀ ਪੱਧਰ ਦਾ ਮਾਮਲਾ ਹੈ, ਇਸ ਮਾਮਲੇ ਤੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਚਰਚਾ ਹੋ ਕੇ ਬਕਾਇਦਾ ਸਖਤ ਕਾਨੂੰਨ ਬਣਨਾ ਚਾਹੀਦਾ ਔਰ ਸਾਰੀਆਂ ਰਾਜਸੀ ਧਿਰਾਂ ਨੂੰ ਆਪਣੇ ਰਾਜਸੀ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਹੋ ਜਿਹੇ ਕਾਨੂੰਨ ਦੀ ਹਮਾਇਤ ਕਰਨੀ ਚਾਹੀਦੀ ਹੈ। ਜੀ ਨਵਦੀਪ।
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਬਹੁਤ ਸਾਰੇ ਕਮੈਂਟ ਦੇ ਜ਼ਰੀਏ ਤੁਹਾਡੇ ਸੁਝਾਅ ਤੇ ਸਵਾਲ ਸਾਡੇ ਤੱਕ ਪਹੁੰਚਦੇ ਨੇ। ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।